ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਵਾਲਾ ਦਿਨ ਹੈ। ਇੱਕ ਸਾਵਣ ਸੰਨ ਸਤਾਰਾਂ ਸੌ ਪੰਤਾਲੀ ਨੂੰ ਲਾਹੌਰ ਦੀ ਧਰਤੀ ਤੇ ਭਾਈ ਤਾਰੂ ਸਿੰਘ ਦਾ ਖੋਪੜ ਉਤਰਿਆ ਹੋਇਆ ਸੀ। ਖੋਪੜ ਬਾਈ ਦਿਨ ਪਹਿਲਾਂ ਉਤਰਿਆ। ਅੱਜ ਦੇ ਦਿਨ ਉਹ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਸੰਪੂਰਨ ਹੋਏ ਸੀ, ਸ਼ਹੀਦ ਹੋਏ ਸੀ। ਭਾਈ ਤਾਰੂ ਸਿੰਘ ਜੀ ਦਾ ਜਨਮ, ਪ੍ਰਥਮ ਥੋੜ੍ਹੀ ਜਿਹੀ ਬੇਨਤੀ ਕਰਤੀ ਸੀ ਮੈਂ, ਭਾਈ ਜੋਧ ਜੀ ਦੇ ਘਰ ਪੂਹਲਾ ਨਗਰ ਮਾਤਾ ਪ੍ਰੇਮ ਕੌਰ ਜੀ ਦੀ ਕੁੱਖੋਂ ਸੰਨ ਸਤਾਰਾਂ ਸੌ ਵੀਹ ਨੂੰ ਹੋਇਆ। ਪਿਤਾ ਜੀ ਚੜ੍ਹਾਈ ਕਰ ਗਏ ਨੇ। ਘਰ ਵਿੱਚ ਇੱਕ ਛੋਟੀ ਭੈਣ ਤਾਰੂ ਹੈ, ਇੱਕ ਮਾਤਾ ਭਾਈ ਤਾਰੂ ਸਿੰਘ, ਤਿੰਨੇ ਰੰਗੀਆਂ ਹੋਈਆਂ ਰੂਹਾਂ, ਦੋਵੇਂ ਪੈਰ ਸਾਧ ਸੰਗਤ ਘਰ ਵਿੱਚ ਬਣਨਾ। ਛੋਟਾ ਜਿਹਾ ਜ਼ਿਮੀਂਦਾਰ ਆ ਉਹ, ਪੱਚੀ ਸਾਲ ਦੀ ਉਮਰ ਹੋ ਗਈ। ਸਰਦਾਰ ਰਤਨ ਸਿੰਘ ਭੰਗੂ ਲਿਖਦੇ ਪੰਥ ਪ੍ਰਕਾਸ਼ ਗ੍ਰੰਥ ਵਿੱਚ, ਉਹ ਨੀਲਾ ਬਾਣਾ ਪਹਿਨਦਾ, ਹੱਠੀ ਜਪੀ ਤਪੀ ਸੂਚੋ ਨਿਹੰਗ ਤਾਰੂ ਸਿੰਘ ਭਾਈ ਨਿਹੰਗ ਹੈ। ਨਿਹੰਗ ਦਾ ਅੱਖਰੀ ਅਰਥ ਮੈਂ ਕਈ ਵਾਰੀ ਬੇਨਤੀ ਸਟੇਜ ਤੋਂ ਕੀਤੀ, ਹੰਗਤਾ ਤੋਂ ਨਿਹੰਗ, ਹੰਗਤਾ ਤੋਂ ਰਹਿਤ। ਨੀਲਾ ਬਾਣਾ ਪਹਿਨਦਾ, ਹੰਗਤਾ ਤੋਂ ਰਹਿਤ ਹੈ। ਤਾਰੂ ਸਿੰਘ ਭਾਈ ਤੇ ਰੋਜ਼ ਦਾ ਨੇਮ, ਪਿੰਡ ਵਿੱਚ ਰਸੂਖ ਬੜਾ ਹੈ, ਪ੍ਰੇਮਾ ਭਗਤੀ ਵਿੱਚ ਜੁੜੀ ਹੋਈ ਰੂਹ ਹੈ। ਇੱਕ ਦਿਨ ਮਨ ਵਿੱਚ ਖਿਆਲ ਆਇਆ, ਮਾਂ ਅਸੀਂ ਤੇ ਘਰ ਸੁਖੀ ਵਸਦੇ ਹਾਂ। ਦੋ ਤਰ੍ਹਾਂ ਦੇ ਸਿੱਖ ਸਨ ਉਦੋਂ, ਇੱਕ ਮਿਲਵਰਤਨੀਏ, ਇੱਕ ਨਾ ਮਿਲਵਰਤਨੀਏ। ਜਿਹੜੇ ਜ਼ਬਰ ਦੇ ਖਿਲਾਫ ਜੂਝ ਰਹੇ ਸਨ ਉਹ ਜੰਗਲਾਂ ਵਿੱਚ ਰਹਿੰਦੇ ਸੀ, ਉਹਨਾਂ ਨੂੰ ਨਾ ਮਿਲਵਰਤਨੀਏ ਕਿਹਾ ਜਾਂਦਾ ਸੀ। ਭਾਈ ਤਾਰੂ ਸਿੰਘ ਵਰਗੇ ਉਹ ਹਾਲਾ ਭਰਦੇ, ਜਦੋਂ ਕੋਈ ਜਲਵਾੜਾ ਆ ਜਾਂਦਾ ਸਾਰੀ ਫਸਲ ਮੇਰੀ ਉਹ ਲੈ ਜਾਂਦਾ ਵੱਢ ਕੇ, ਤੇ ਸੱਤ ਕਰਮੇ ਸਹਿ ਲੈਂਦੇ। ਇਹ ਮਿਲਵਰਤਨੀਏ ਸਨ, ਟੈਕਸ ਕਰ ਹਾਲਾ ਭਰਦੇ, ਜ਼ਾਲਮ ਚੜ੍ਹ ਕੇ ਆਉਂਦੇ, ਜੋ ਮਰਜ਼ੀ ਕਰ ਜਾਣ, ਜਿਵੇਂ ਅੱਜ ਹਿੰਦੁਸਤਾਨ ਦੀ ਧਰਤੀ ਤੇ ਹੋ ਰਿਹਾ ਮਨ ਮਰਜ਼ੀਆਂ, ਇਹੋ ਜਿਹਾ ਉਹ ਮਿਲਵਰਤਨੀਏ ਸਨ ਜਿਹੜੇ ਸਰਕਾਰ ਨਾਲ ਮਿਲ ਕੇ ਚੱਲਦੇ, ਚਲੋ ਕੋਈ ਨਹੀਂ ਟੈਕਸ ਵੱਧ ਭਰਨਾ ਪਏਗਾ ਜਾਂ ਕੁਝ ਵੀ, ਤੇ ਆਪਣੇ ਘਰ ਸਿੱਖੀ ਸਾਂਭ ਕੇ ਰੱਖੀ। ਸੋ ਮਿਲਵਰਤਨੀਆਂ ਵਿੱਚੋਂ ਭਾਈ ਤਾਰੂ ਸਿੰਘ ਨੇ, ਜਿਹੜੇ ਨਾ ਮਿਲਵਰਤਨੀਆਂ ਨੇ ਉਹ ਜੰਗਲਾਂ ਬੇਲਿਆਂ 'ਚ ਰਹਿੰਦੇ। ਜਹਾਦ ਛਿੜਿਆ ਹੋਇਆ ਅਠਾਰ੍ਹਵੀਂ ਸਦੀ ਦਾ ਜਿਹੜਾ ਦੌਰ ਹੈ ਪੰਥ ਦੇ ਉੱਤੇ, ਖਾਲਸੇ ਦੇ ਉੱਤੇ, ਮੈਂ ਕਈ ਵਾਰੀ ਬੇਨਤੀ ਕਰ ਰਿਹਾ, ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ, ਬਾਬਾ ਦੀਪ ਸਿੰਘ ਜੀ ਦਾ ਸੀਸ ਲਹਿੰਦਾ ਹੈ, ਭਾਈ ਮਣੀ ਸਿੰਘ ਬੰਦ ਬੰਦ ਕਟਾਏ, ਇਹ ਇਸੇ ਸਮੇਂ 'ਚ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਦਾ ਮਾਸ ਜਮੂਰਾਂ ਨਾਲ ਮੋਤਿਆ ਗਿਆ ਸਾਧ ਸੰਗਤ ਇਸੇ ਸਮੇਂ। ਜਾਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਡਟ ਕੇ ਲੜ ਰਿਹਾ ਸੀ ਖਾਲਸਾ, ਮਨੁੱਖਤਾ ਹਿੱਤ, ਆਪਣੀ ਕਿਸੇ ਨਿੱਜੀ ਜਾਇਦਾਦ ਵਾਸਤੇ ਨਹੀਂ, ਮਨੁੱਖਤਾ ਵਾਸਤੇ।
ਆਖਿਆ, ਮਾਂ, ਅਸੀਂ ਆਪਣੇ ਘਰਾਂ ਵਿੱਚ ਆਰਾਮ ਨਾਲ ਸੌਂਦੇ ਹਾਂ, ਜਿਹੜੇ ਸਾਡੇ ਵਾਸਤੇ ਜੰਗਲਾਂ ਬੇਲਿਆਂ 'ਚ ਲੜ ਰਹੇ ਨੇ ਉਹਨਾਂ ਵਾਸਤੇ ਕੁਝ ਕਰਨਾ ਚਾਹੀਦਾ। ਜਿੰਨਾ ਅੱਜ ਭਰੋਲੀ 'ਚ ਆਟਾ ਪਿਆ ਹੈ, ਤੁਸੀਂ ਕੱਢੋ, ਉਹਦੇ ਪ੍ਰਸ਼ਾਦੇ ਬਣਾਓ, ਦਾਲ ਧਰੋ, ਸਗਲੀ ਦਾਲ ਦੀ ਬਣਾਓ ਤੇ ਲੈ ਕੇ ਉਹ ਚੱਲੀਏ, ਉਹਨਾਂ ਨੂੰ ਛਕਾਈਏ। ਮਾਂ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਤਾਰੂ ਸਿੰਘ ਨੇ ਸੀਸ ਤੇ ਰੱਖਿਆ, ਨਾਲ ਭੈਣ ਤਾਰੋ ਤੁਰੀ, ਜੰਗਲਾਂ ਬੇਲਿਆਂ ਵਿੱਚ ਲੱਭ ਕੇ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ। ਉਸ ਵੇਲੇ ਕਿਰਦਾਰ ਸੀ ਸਰਦਾਰ ਰਤਨ ਸਿੰਘ ਭੰਗੂ, ਕਹਿੰਦੇ ਨੇ, ਆਪ ਸਾਹਿਬੋ ਨੰਗ ਔਰ ਭੁੱਖ ਦੇਖ ਨਾ ਸੰਗੈ ਸਕੈ ਸਿੰਘਣ ਦੁੱਖ। ਆਪ ਨੰਗ ਤੇ ਭੁੱਖ ਜਰ ਲੈਂਦੇ ਆ, ਚਾਰ ਟਕੇ ਬਣਦੇ ਆ ਤੇ ਉਹ ਕੱਪੜਾ ਉਹਨਾਂ ਸਿੰਘਾਂ ਨੂੰ ਜੰਗਲੀ ਜਿਹੜੇ ਬੈਠੇ ਆ ਉਹਨਾਂ ਤੱਕ ਪਹੁੰਚਾਉਂਦੇ। ਆਪ ਗੁਜ਼ਾਰਾ ਅਗਨੀ ਨਾਲ, ਤਨ ਤੇ ਕੋਈ ਕੱਪੜਾ ਨਹੀਂ ਤੇ ਪੋਹ ਦੀਆਂ ਰਾਤਾਂ ਉਹ ਮੁੱਢ ਬਾਲ ਕੇ, ਅੱਗ ਬਾਲ ਕੇ ਤੇ ਉਹ ਅੱਗ ਸੇਕ ਕੇ ਗੁਜ਼ਾਰ ਲੈਂਦੇ ਆ। ਸਰਦਾਰ ਰਤਨ ਸਿੰਘ ਭੰਗੂ ਨੇ ਪੰਥ ਪ੍ਰਕਾਸ਼ ਗ੍ਰੰਥ 'ਚ ਲਿਖਿਆ ਸਾਧ ਸਿੰਘਣ ਪੁਸ਼ਾਕ ਘੱਲੇ ਸਲਾਲ, ਇਹੋ ਜਿਹੇ ਬਚਨ ਕੁਛ ਲਿਖੇ ਹੋਏ। ਮਾਂ ਵਾਣ ਵਟ ਵਾਣ ਵਟ ਅਰ ਕਰੇ ਮਜ਼ਦੂਰੀ, ਸਿੰਘਣ ਧਨ ਘੱਲੈ ਜ਼ਰੂਰੀ। ਵਾਣ ਵੱਟ ਕੇ ਮਜ਼ਦੂਰੀ ਕਰਦੇ, ਜਿਹੜਾ ਪੈਸਾ ਬਣਦਾ ਆਪ ਨਹੀਂ ਵਰਤਦੇ, ਉਹ ਧਨ ਸਿੰਘਾਂ ਵਾਸਤੇ ਭੇਜ ਦਿੰਦੇ ਜੰਗਲਾਂ ਦੇ ਵਿੱਚ। ਭਾਈ ਤਾਰੂ ਸਿੰਘ ਸੇਵਾ ਕਰਨ ਲੱਗ ਪਿਆ। ਹੌਲੀ ਹੌਲੀ ਸਾਰਾ ਪਿੰਡ, ਜਿਹੜਾ ਇੱਕ ਤਵੇ ਤੋਂ ਗੱਲ ਚੱਲੀ ਸੀ ਲੋਹ ਤੇ ਚਲੀ ਗਈ, ਇੱਕ ਪਤੀਲੀ ਤੋਂ, ਇੱਕ ਛੋਟੀ ਜਿਹੀ ਕੁੱਜੀ ਤੋਂ ਦਾਲ ਸ਼ੁਰੂ ਹੋਈ ਤੋਂ ਵੱਡਾ ਦੇਗਚਾ ਬਣ ਗਿਆ। ਵੱਡਾ ਹੁਣ ਲੰਗਰ ਜਾਣ ਲੱਗ ਪਿਆ, ਸਿੰਘ ਉਹਨਾਂ ਜੰਗਲਾਂ ਵਿੱਚ ਆਉਂਦੇ ਹੋਏ ਛਕਾਉਂਦੇ। ਇੱਕ ਹਰਭਜਨ ਨਿਰੰਜਨੀਆ ਹੋਇਆ ਹੰਦਾਲੀਆਂ ਵਿੱਚੋਂ, ਉਹ ਹਰਭਗਤ ਨਿਰੰਜਨੀਆ ਜੰਡਿਆਲੇ ਦਾ।
ਜੰਡਿਆਲੇ ਦਾ,
ਮੇਰੇ ਕੋਲ ਸਮਾਂ ਸੀਮਤ, ਮੈਂ ਉਹਦੇ ਤੇ ਸਮਾਪਤੀ ਕਰਨੀ ਚਾਹੁੰਦਾ ਥੋੜਾ ਜਲਦੀ ਨਾਲ। ਸਾਧ ਸੰਗਤ ਜੀ, ਉਹਨੂੰ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਲਾਹੌਰ, ਖਾਨ ਬਹਾਦਰ ਜ਼ਕਰੀਆ ਖਾਨ, ਗੱਲ ਚੱਲੀ ਵੀ ਸਿੰਘ ਮਰ ਗਏ, ਮੁੱਕ ਗਏ, ਅਜੇ ਕੁਝ ਬਾਕੀ ਨੇ, ਬਚ ਗਏ ਨੇ, ਜੇ ਹੈ ਨੇ, ਕਿਵੇਂ ਖਤਮ ਹੋਣਗੇ, ਵਿਚਾਰ ਹੋਈ। ਉਹ ਹੁਣ ਜੰਡਿਆਲੀਆ ਕਹਿੰਦਾ, ਜਿੰਨਾ ਚਿਰ ਭਾਈ ਤਾਰੂ ਸਿੰਘ ਵਰਗੇ ਸਿੰਘ ਨੇ ਨਾ, ਓਨਾ ਚਿਰ ਇਹਨਾਂ ਸਿੱਖਾਂ ਮਰਨਾ ਕੋਈ ਨਹੀਂ, ਇਹ ਨਹੀਂ ਖਤਮ ਹੋਣੇ। ਉਹ ਕਹਿੰਦਾ ਕਿਉਂ? ਉਹਨੇ ਆਹ ਸਾਰਾ ਕੁਝ ਦੱਸਿਆ ਵੀ ਇਹ ਉਹਨਾਂ ਨੂੰ ਪੁਸ਼ਾਕੇ ਬਣਾ ਕੇ ਦਿੰਦੇ ਆ, ਇਹ ਉਹਨਾਂ ਵਾਸਤੇ ਧਨ ਦਿੰਦੇ ਆ, ਇਹ ਉਹਨਾਂ ਨੂੰ ਲੰਗਰ ਛਕਾਉਂਦੇ, ਜਿੰਨਾ ਚਿਰ ਉਹਨਾਂ ਨੂੰ ਸੁੱਖ ਸਹੂਲਤਾਂ ਮਹਾਰਾਜ, ਉਹ ਕਿਵੇਂ ਮਰ ਜਾਣਗੇ? ਇਹ ਚੁਗਲੀ ਜਦੋਂ ਚਾਰੀ ਇਹ ਖਾਧੀ ਨਾ ਜ਼ਕਰੀਏ ਦੇ ਪਾਸ ਹਰਭਗਤ ਨਿਰੰਜਨੀਏ ਨੇ, ਭਾਈ ਹੰਦਾਲ ਦੀ ਕੁੱਖ ਵਿੱਚੋਂ, ਕੁੱਲ ਵਿੱਚੋਂ ਸਨ ਤੇ ਭਾਈ ਹੰਦਾਲ ਗੁਰੂ ਅਮਰਦਾਸ ਮਹਾਰਾਜ ਦੇ ਬੜੇ ਸੇਵਕ ਹੋਏ, ਅੱਗੇ ਚਾਲੀ ਵਿਗੜ ਗਈ। ਤੋ ਸਾਧ ਸੰਗਤ ਜੀ, ਜਦੋਂ ਇਹ ਗੱਲ ਕਹੀ ਤੇ ਜ਼ਕਰੀਆ ਖਾਨ ਨੇ ਫਿਰ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ। ਐਦੀ ਆ ਗਏ। ਭਾਈ ਤਾਰੂ ਸਿੰਘ ਬਾਹਰ ਕਿਤੇ ਗਿਆ ਹੋਇਆ ਸੀ, ਮਾਂ ਨੂੰ ਡਰਾਇਆ ਧਮਕਾਇਆ। ਛੋਟੀ ਗੱਲ ਕਰਾਂ, ਭਾਈ ਤਾਰੂ ਸਿੰਘ ਨੂੰ ਫੜ ਕੇ ਬੰਨ੍ਹ ਕੇ ਲਿਜਾਣ ਦਾ ਹੁਕਮ ਹੈ, ਗ੍ਰਿਫਤਾਰੀ ਦਾ ਹੁਕਮ ਹੈ। ਮਾਂ ਨੇ ਆਖਿਆ ਕਿਉਂ? ਆਖਿਆ ਕੱਲਾ ਤਾਰੂ ਸਿੰਘ ਨੂੰ ਨਹੀਂ, ਇਹਦੀ ਭੈਣ ਤਾਰੋ ਤੇ ਵੀ ਹੁਕਮ ਹੈ, ਵਾਰੰਟ ਜਾਰੀ ਹੋਇਆ। ਪਿੰਡ ਨਗਰ ਇਕੱਠਾ ਹੋ ਗਿਆ, ਭਾਈ ਤਾਰੂ ਸਿੰਘ ਵੀ ਆ ਗਿਆ। ਗੱਲਬਾਤ ਹੋ ਕੇ ਜਿਹੜੀ ਬੀਬੀ ਤਾਰੋ ਹੈ ਉਹਨੂੰ ਤਾਂ ਛੱਡ ਗਏ। ਪਿੰਡ ਦੇ ਲੋਕਾਂ ਵਿੱਚ ਰਸੂਖ ਬੜਾ ਸੀ। ਉਹਨਾਂ ਆਖਿਆ ਭਾਈ ਤਾਰੂ ਸਿੰਘ ਜੀ, ਤੁਸੀਂ ਆਖੋ ਪੱਚੀ ਸਾਲ ਦੀ ਉਮਰ ਹੈ ਉਸ ਨੌਜਵਾਨ ਗੁਰੂ ਕੇ ਸਿੱਖ ਦੀ, ਖਾਲਸੇ ਦੀ, ਤੁਸੀਂ ਕਹੋ ਤੇ ਇਹਨਾਂ ਆਏ ਹੋਏ ਸਰਕਾਰੀ ਅਹਿਦੀਆਂ ਨੂੰ ਆਪਾਂ ਝਟਕਾ ਦਿੰਦੇ ਹਾਂ, ਤੁਹਾਨੂੰ ਛੁਡਾ ਲੈਂਦੇ ਹਾਂ, ਇਹਨਾਂ ਨੂੰ ਮਾਰ ਮੁਕਾਉਂਦੇ ਹਾਂ। ਭਾਈ ਤਾਰੂ ਸਿੰਘ ਕਹਿੰਦੇ ਮੇਰੇ ਜਾਣ ਤੋਂ ਬਾਅਦ ਮੈਂ ਤਾਂ ਸ਼ਹੀਦ ਹੋਵਾਂਗਾ, ਇਹਨਾਂ ਨੂੰ ਮਾਰਨ ਦੀ ਲੋੜ ਨਹੀਂ, ਇਹ ਚਾਲੀ ਜਾਰੀ ਰੱਖਿਓ, ਇਹਨਾਂ ਨੂੰ ਮਾਰ ਕੇ ਮੈਨੂੰ ਛਡਾਉਣ ਦੀ ਲੋੜ ਨਹੀਂ, ਇਹ ਤਨ ਬੜਾ ਮੁਸ਼ਕਲ ਨਾਲ ਮਿਲਦਾ, ਫਿਰ ਸ਼ਹਾਦਤ ਜਿਹੜੀ ਹੈ ਇਹ ਤਾਂ ਹੋਰ ਵੀ ਬੜੀ ਬਿਖਮ ਮਿਲਦੀ ਹੈ, ਮੈਨੂੰ ਮਿਲੀ ਮੈਂ ਇਹ ਸੱਤ ਕਰਕੇ ਝੋਲੀ 'ਚ ਪਵਾਉਣਾ, ਇਹਨਾਂ ਨੂੰ ਨਾ ਮਾਰੋ। ਜਿਹੜਾ ਕਥਨ ਸ਼ੁਰੂ ਹੋਇਆ ਨਾ, ਮੇਰੀ ਵਿਚਾਰ ਨੂੰ ਤੁਸੀਂ ਉੱਚਾ ਚੁੱਕਿਓ, ਇਹ ਪਤੀਲੇ, ਇਹ ਦੇਗਚੇ, ਇਹ ਹੋਰ ਵੀ ਵੱਡੇ ਵਰਤਾਓ, ਲੰਗਰ ਹੋਰ ਵੱਧ ਬਣਾਓ, ਖਾਲਸੇ ਦੀ ਸੇਵਾ ਕਰੋ। ਭਾਈ ਤਾਰੂ ਸਿੰਘ ਨੂੰ ਲਿਜਾਇਆ ਗਿਆ ਲਾਹੌਰ। ਖਾਨ ਬਹਾਦਰ ਜ਼ਕਰੀਆ ਖਾਨ ਕਹਿੰਦਾ ਵੀ ਸਿੱਖੀ ਨੂੰ ਤਿਆਗ ਦੇ। ਉਹਨੇ ਆਖਿਆ ਜੀ ਸਿੱਖੀ ਤਾਂ ਜਾਨ ਤੋਂ ਪਿਆਰੀ ਹੈ। ਆਪਾਂ ਇੱਕ ਬਚਨ ਪੜ੍ਹਦੇ ਹਾਂ, ਹੁਣੇ ਭਾਈ ਸਾਹਿਬ ਨੇ ਪੜ੍ਹਨਾ, ਆਪਾਂ ਸਾਰਿਆਂ ਮਗਰ ਬੋਲਣਾ ਵੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਕੇਸ ਤੇ ਸੁਆਸ, ਜਿਵੇਂ ਸਰੀਰ ਵਾਸਤੇ ਸੁਆਸ ਜ਼ਰੂਰੀ ਹੈ, ਸਾਹ ਚੱਲ ਰਿਹਾ ਤੇ ਇਹ ਸਰੀਰ ਹੈਗਾ, ਤੇ ਜੇ ਸਾਹ ਰੁਕ ਜਾਣ ਤੇ ਸਰੀਰ ਗਿਆ ਨਾ। ਉਹ ਸਿੱਖ ਦੀ ਗੁਰੂ ਕੇ ਸਵਾਰੋ ਵਿਦਵਾਨ ਕਹਿੰਦੇ, ਸਾਧੂ ਪੁਰਖ ਕਹਿੰਦੇ, ਕੇਸਾਂ ਦੇ ਨਾਲ ਸੁਆਸਾਂ ਵਾਲੀ ਗੱਲ ਹੈ। ਜੇ ਸਿੱਖ ਕੋਲ ਕੇਸ ਨੇ ਤੇ ਸੁਆਸ ਨੇ। ਜਿਵੇਂ ਸਰੀਰ ਬੋਡੀ ਵਾਸਤੇ ਸੁਆਸ ਜ਼ਰੂਰੀ ਨੇ, ਸਿੱਖੀ ਵਾਸਤੇ ਕੇਸ ਲੱਤ ਲਾਜ਼ਮੀ ਹੈ। ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਉਹਨਾਂ ਦੇ ਵਾਸਤੇ ਕੇਸ ਜਿਹੜੇ ਸਨ ਸੁਆਸ ਸਨ, ਇਹ ਸੁਆਸ ਨਹੀਂ ਤਿਆਗੇ ਉਹਨਾਂ ਨੇ। ਤਾਰੂ ਸਿੰਘਾ ਤੇਰੇ ਕੇਸ ਬੜੇ ਸੋਹਣੇ ਐ, ਇਹ ਨਿਭੇਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ, ਇਹ ਕੇਸ ਕੱਟ ਦਿਆਂਗੇ, ਜੇ ਸਿੱਖੀ ਖੋਹ ਲਈ ਫਿਰ ਕੀ ਕਰੇਗਾ? ਆਖਿਆ ਨਹੀਂ, ਇਹ ਗੁਰਦੇਵ ਦੀ ਸਿੱਖੀ ਹੈ, ਇਹ ਅੰਤਲੇ ਸਵਾਸ ਤੱਕ ਨਾਲ ਨਿਭੇਗੀ। ਉਹਨਾਂ ਦੇ ਕੇਸ ਕੱਟਣੇ ਚਾਹੇ ਕਈ ਤਰ੍ਹਾਂ ਦੀ ਨਾਲ ਗੱਲ ਹੈ। ਹੁਕਮ ਦਿੱਤਾ ਵੀ ਖੋਪਰ ਉਤਾਰ ਦੇ, ਕਹਿੰਦਾ ਕੇਸ ਨਹੀਂ ਵੱਢਣ ਦੇਣੇ, ਇਹਦੇ ਇਹਦਾ ਖੋਪੜ ਹੀ ਲਾਹ ਦਿਓ।
ਤੇ ਸਰਦਾਰ ਰਤਨ ਸਿੰਘ ਭੰਗੂ ਕਹਿੰਦੇ ਇੱਥੇ ਮੱਥੇ ਵਿੱਚ ਰੱਖੀ, ਉਹ ਮੋਚੀ ਸੱਦੇ ਗਏ, ਤਿੱਖੀ ਰੰਬੀ ਇੱਥੇ ਰੱਖ ਕੇ ਤੇ ਸੱਟ ਮਾਰੀ। ਆ ਹੌਲੀ ਹੌਲੀ ਠਕੋਰ ਕੇ ਨਾ ਇੱਥੋਂ ਲੈ ਕੇ ਕੰਨਾਂ ਤੱਕ ਆਈ ਤੇ ਕੰਨਾਂ ਤੋਂ ਗਿੱਚੀ ਤੱਕ ਲੈ ਗਏ। ਮਾਥੇ ਮੱਧਿਓ ਦਈ ਟਕਾਏ, ਮਾਥੇ ਤੇ ਕੰਨੋਂ ਤਾਈਂ ਗਿੱਚੀਓਂ ਲਈ ਪਟਾਏ। ਰਤਨ ਸਿੰਘ ਭੰਗੂ ਕਹਿੰਦੇ ਗਿੱਚੀ ਤੱਕ ਜਦੋਂ ਗਈ ਨਾ ਉਹ ਠਕੋਰ ਕੇ ਤੇ ਆਹ ਖੋਪੜ ਜਿਹੜਾ ਸੀ ਐ ਫੜ ਕੇ ਜਲਾਦ ਨੇ ਲਾਹ ਲਿਆ। ਤੇ ਉਹਨੇ ਜ਼ਕਰੀਆ ਨੇ ਆਖਿਆ ਸੀ ਤੂੰ ਕੇਸਾਂ ਦੀ ਗੱਲ ਕਰਨਾ, ਜੁੱਤੀ ਨਾਲ ਤੇਰੇ ਕੇਸ ਉਡਾ ਦਿਆਂਗਾ। ਤੇ ਭਾਈ ਸਾਹਿਬ ਕਹਿੰਦੇ ਤੂੰ ਜੁੱਤੀ ਨਾਲ ਕੇਸ ਕੀ ਉਡਾਉਣੇ ਆ, ਮੈਂ ਤੈਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਜਾਊਂਗਾ। ਕੇਸ ਖੋਪਰ ਸਮੇਤ ਉਹ ਕੇਸ ਜਿਹੜੇ ਸਨ ਸਾਧ ਸੰਗਤ ਜੀ ਖੋਪੜੀ ਉਤਾਰ ਲਈ ਗਈ। ਭਾਈ ਤਾਰੂ ਸਿੰਘ ਜੀ ਦਾ ਸ਼ਹੀਦ ਗੰਜ ਅੱਜ ਲਾਹੌਰ ਮੌਜੂਦ ਹੈ, ਜਿੱਥੇ ਉਹਨਾਂ ਨੂੰ ਸੁੱਟ ਦਿੱਤਾ ਗਿਆ। ਬਾਈ ਦਿਨ ਉਹ ਬਾਣੀ ਵਿੱਚ ਜੁੜੇ ਰਹੇ, ਪ੍ਰੇਮਾ ਭਗਤੀ ਵਿੱਚ ਟਿਕੇ ਰਹੇ ਤੇ ਖੋਪੜ ਲੈਣ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਬਾਈ ਦਿਨ ਜਿਉਂਦਾ ਰਹੇ। ਆਹ ਸਿੱਖੀ ਸੀ ਗੁਰੂ ਸਵਾਰੀ। ਇਹਨਾਂ ਨੂੰ ਚੇਤੇ ਕਰਦੇ ਆਪਾਂ ਇੱਥੇ ਖਲੋ ਕੇ ਵੀ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ। ਬੇਧਿਆਨੀ ਚ ਪੜ੍ਹ ਜਾਂਦੇ ਆਹ ਗਾਥਾ ਉਹਨਾਂ ਦੀ ਹੈ। ਆਪਾਂ ਇੱਕ ਭਾਈ ਤਾਰੂ ਸਿੰਘ ਵੇਖਿਆ ਖੋਪੜ ਉੱਤੇ, ਇੱਥੇ ਪੜ੍ਹਨੇ ਖੋਪਰੀਆਂ ਲੁਹਾਈਆਂ, ਬਹੁ ਵਚਨ ਹੈ, ਪਤਾ ਨਹੀਂ ਕਿੰਨਿਆਂ ਦੀਆਂ ਲਹਿ ਗਈਆਂ। ਖੋਪਰ ਲੁਹਾ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖੀ ਉੱਚੀ ਕਰ ਗਏ। ਖੈਰ ਉਧਰ ਜ਼ਕਰੀਆ ਖਾਨ ਨੂੰ ਬੰਨ ਪੈ ਗਿਆ, ਉਹਨੂੰ ਬਾਥਰੂਮ ਨਹੀਂ ਆਉਂਦਾ, ਪਿਸ਼ਾਬ ਨਹੀਂ ਆਉਂਦਾ। ਹੁਣ ਵੈਦਾਂ ਹਕੀਮਾਂ ਨੇ ਯਤਨ ਲਾਇਆ, ਨਹੀਂ ਗੱਲ ਬਣੀ। ਤੇ ਕਿਸੇ ਨੇ ਆਖਿਆ ਤੁਸਾਂ ਭਾਈ ਤਾਰੂ ਸਿੰਘ ਉਹ ਪੁੱਗੀ ਹੋਈ ਰੂਹ ਹੈ, ਉਹਦੇ ਤੇ ਤਸ਼ੱਦਦ ਢਾਇਆ, ਜ਼ਕਰੀਆ ਉਹਦੇ ਤੋਂ ਖਿਮਾ ਮੰਗ। ਸਰਦਾਰ ਸ਼ਬੇਗ ਸਿੰਘ ਸਰਕਾਰੀ ਰਸੂਖ ਵਾਲਾ ਸੀ, ਉਹਨਾਂ ਨੂੰ ਭੇਜਿਆ ਗਿਆ, ਭਾਈ ਤਾਰੂ ਸਿੰਘ ਜੀ ਰਹਿਮ ਕਰੋ। ਉਹਨਾਂ ਕਿਹਾ ਜਿੰਨਾ ਚਿਰ ਸਰੀਰ ਵਿੱਚ ਸੀ ਤਾਰੂ ਸਿੰਘ ਸੀ, ਹੁਣ ਖੋਪਰ ਉਤਰ ਗਿਆ, ਇਹ ਕੌਮ ਦਾ ਹੈ ਤੇ ਇਹਦਾ ਫੈਸਲਾ ਵੀ ਕੌਮ ਕਰੇਗੀ। ਉਹ ਹੁਣ ਜਾ ਕੇ ਅਕਾਲ ਤਖਤ ਸਾਹਿਬ ਕਰੋ। ਜਾ ਕੇ ਉੱਥੇ ਬੇਨਤੀ ਕੀਤੀ ਗਈ ਖਾਲਸੇ ਨੂੰ। ਖਾਲਸੇ ਨੇ ਹੁਕਮ ਦਿੱਤਾ ਵੀ ਭਾਈ ਤਾਰੂ ਸਿੰਘ ਦਾ ਪੌਲਾ ਹੋਵੇ, ਛਿੱਤਰ ਹੋਵੇ ਤੇ ਜ਼ਕਰੀਆ ਦੇ ਸਿਰ 'ਚ ਮਾਰੋ, ਇਹਦੇ ਨਾਲ ਥੋੜੀ ਰਾਹਤ ਮਿਲੂਗੀ, ਬਚਣਾ ਇਹਨੇ ਕੋਈ ਨਹੀਂ ਹੁਣ। ਉਹਨਾਂ ਆਖਿਆ ਜੀ ਆਹ ਇਲਾਜ ਦੱਸੋ, ਕਹਿੰਦੇ ਛੇਤੀ ਕਰੋ। ਉਹ ਭਾਈ ਤਾਰੂ ਸਿੰਘ ਦਾ ਪੌਲਾ ਛਿੱਤਰ ਮਾਰਨ ਜ਼ਕਰੀਆ ਦੇ ਸਿਰ 'ਚ ਗੰਜਾ ਗੰਜ ਦੇ ਵਿੱਚ ਤਾੜ ਕਰਕੇ ਪਵੇ, ਬਾਥਰੂਮ ਥੋੜਾ ਥੋੜਾ ਚੱਲੇ, ਉਹ ਆਖੇ ਹੋਰ ਮਾਰੋ। ਉਹ ਆਖੇ ਜਨਾਬ ਤੁਹਾਨੂੰ ਦਰਦ ਹੋ ਰਹੀ ਹੈ। ਹੁਣ ਅਹਿਲਕਾਰ ਥੱਲੇ ਵਾਲੇ ਜਿਹੜੇ ਹੁੰਦੇ ਉਹ ਵੀ ਦੁਖੀ ਹੁੰਦੇ ਕਈ ਵਾਰੀ, ਉਹ ਉੱਤੋਂ ਉੱਤੋਂ ਤਾਂ ਕਹਿਣ ਪਰ ਬਹੁਤ ਚੰਗੀਆਂ ਟਿਕਾ ਕੇ ਕਹਿੰਦਾ ਮੇਰੇ ਬਾਹਾਂ ਪਿੱਛੇ ਬੰਨ੍ਹ ਦਿਓ, ਜਿੰਨਾ ਮਰਜ਼ੀ ਰੌਲਾ ਪੈ ਜਾ ਤੁਸੀਂ ਨਾ ਹਟਿਓ।
ਉਹ ਸੁੱਕਾ ਪੌਲਾ ਸੀ ਭਾਈ ਤਾਰੂ ਸਿੰਘ ਦੇ ਚਰਨਾਂ ਦਾ, ਉਹ ਦਾੜ ਦਾੜ ਕਰਕੇ ਮਾਰਦੇ ਰਹੇ ਤੇ ਜ਼ਕਰੀਆ ਜੁੱਤੀਆਂ ਖਾਂਦਿਆਂ ਹੋਇਆਂ ਨਰਕ ਸੁਧਾਰ ਗਿਆ। ਖਬਰ ਪਹੁੰਚੀ ਭਾਈ ਤਾਰੂ ਸਿੰਘ ਜੀ ਨੂੰ। ਬਾਈ ਦਿਨ ਹੋ ਗਏ ਸੀ ਅੱਜ ਦਾ ਦਿਨ, ਸਾਉਣ ਦੇ ਮਹੀਨੇ ਦੀ ਸੰਨ ਸਤਾਰਾਂ ਸੌ ਪੰਤਾਲੀ ਪਹਿਲੀ ਸੰਨ ਭਾਈ ਸਾਹਿਬ ਜੀ ਜ਼ਕਰੀਆ ਨਰਕ ਚਲਾ ਗਿਆ ਸੀ। ਕਹਿੰਦੇ ਹੁਣ ਖਾਲਸੇ ਵੀ ਗੁਰੂ ਕੇ ਜਾਣਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਬਿਰਾਜਣਗੇ ਜਾ ਕੇ, ਅਸੀਂ ਵੀ ਜਾਣਾ ਹੈ। ਅੰਮ੍ਰਿਤਸਰ ਸਾਹਿਬ ਦਾ ਜਲ ਲਿਆਂਦਾ ਗਿਆ, ਖਾਲਸਾ ਪੰਥ ਇਕੱਤਰ ਹੋਇਆ, ਭਾਈ ਤਾਰੂ ਸਿੰਘ ਨੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਜਾਪ ਹੋਇਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤੀ। ਜਿਵੇਂ ਹੀ ਅਰਦਾਸ ਕਰਕੇ ਸੰਗਤ ਨੇ ਮੱਥਾ ਟੇਕਿਆ ਤੇ ਭਾਈ ਤਾਰੂ ਸਿੰਘ ਵਾਲਾ ਅੰਦਰ ਦਾ ਪਰਿੰਦਾ ਜਿਹੜਾ ਸੀ ਉੱਡ ਗਿਆ ਤੇ ਉਹ ਸਦੀਵੀ ਕਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਜਾ ਵੜਿਆ, ਉਹਨਾਂ ਦੀ ਸ਼ਹਾਦਤ ਹੋ ਗਈ। ਖੋਪਰੀਆਂ ਲੁਹਾਈਆਂ ਦੀ ਕਥਾ ਹੈ, ਜੇ ਛੋਟੀ ਗਈ ਹੈ ਸਾਧ ਸੰਗਤ ਜੀ, ਕਿਉਂਕਿ ਮੈਂ ਚਾਹੁੰਦਾ ਹੁਣ ਤੁਸੀਂ ਭਰ ਜਾਓ ਫਿਰ ਗੱਲ ਸ਼ੁਰੂ ਕੀਤੀ ਜਾਏ, ਜਾਂ ਕੋਈ ਫਿਰ ਸਮਾਂ ਵੀ ਆਪਣਾ ਚਲਾ ਜਾਂਦਾ। ਹੁਣ ਆਪਾਂ ਉੱਤੇ ਜਾ ਰਹੇ ਹਾਂ। ਇਹ ਐਵੇਂ ਨਹੀਂ ਗਾ ਬੰਦ ਚਰਖੜੀਆਂ ਤੇ ਚੜੇ, ਕਿਤੇ ਇਕੱਲੇ ਬਹਿ ਕੇ ਮਹਿਸੂਸ ਤਾਂ ਕਰਕੇ ਵੇਖੋ। ਭਾਈ ਸ਼ਾਹਬਾਜ਼ ਸਿੰਘ, ਸ਼ਬੇਗ ਸਿੰਘ ਚਰਖੜੀਆਂ ਤੇ ਚੜੇ, ਤੂੰਬਾ ਤੂੰਬਾ ਕਰਕੇ ਉਹਨਾਂ ਦਾ ਸਰੀਰ ਉੱਡਦਾ ਪਿਆ। ਕਾਹਦੇ ਵਾਸਤੇ? ਸਿੱਖੀ ਰੱਖਣ ਵਾਸਤੇ। ਸਿੱਖੀ ਰੱਖੀਏ, ਸਿੱਖੀ ਨਿਭਾਈਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਘਣੀ ਖੁਸ਼ੀ ਮਿਲੇਗੀ, ਕਲਾਵਾ ਮਿਲੇਗਾ ਦਸਮ ਪਾਤਸ਼ਾਹ ਦੇ ਚਰਨਾਂ 'ਚ, ਦਾਤ ਮਿਲੇਗੀ ਸਾਨੂੰ, ਮਹਾਰਾਜ ਗਲਵੱਕੜੀ 'ਚ ਲੈਣਗੇ। ਇਹ ਹੋਇਆ ਕਿਵੇਂ? ਭਾਈ ਤਾਰੂ ਸਿੰਘ ਪੰਤਾਲੀ ਸੰਨ ਸਤਾਰਾਂ ਸੌ ਪੰਤਾਲੀ ਵਿੱਚ ਸ਼ਹੀਦ ਹੋਏ, ਪੱਚੀ ਸਾਲ ਦੀ ਉਮਰ, ਪੱਚੀਆਂ ਸਾਲਾਂ ਦਾ ਨੌਜਵਾਨ, ਪਤਾ ਕਿਉਂ ਨਿਸ਼ਾਵਰ ਹੋ ਗਿਆ ਪੰਥ ਤੋਂ, ਕੌਮ ਤੋਂ? ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ, ਉਹਨੂੰ ਇੱਕੋ ਰੱਬ ਦਾ ਨਾਮ ਦਾ ਰੰਗ ਚੜਿਆ ਸੀ।